ਭਾਈ ਆਪਣਾ ਅਹ ਕਿਸ ਤਰ੍ਹਾਂ ਦੇਖਦੇ ਹੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜੋ ਕੱਲ ਸਵਰਗ ਸੁਧਾਰ ਗਏ, ਤੁਹਾਡੇ ਪੁਰਾਣੇ ਸਾਥੀ ਸੀ?
ਭੂਰਾ ਸਿੰਘ ਜੀ। ਉਹ ਤਾਂ ਜੀ ਐਂ ਗੱਲ ਵੀ ਜਿਹੜੇ ਅਸੀਂ ਪੁਰਾਣੇ ਤੇ ਗਏ, ਉਹ ਸਾਡਾ ਤਾਂ ਉਹ ਹੀ ਉੱਜੜ ਗਿਆ।
ਕਾੜਾ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਹੋ ਨਹੀਂ ਹੈਗਾ, ਕਿਉਂਕਿ ਮੈਂ ਉਹਨਾਂ ਦਾ ਉੱਨੀ ਸੌ ਬਾਹਠ ਤੋਂ ਉਹਨਾਂ ਨਾਲ ਲੱਗਿਆ ਸੀਗਾ। ਉਹ ਉਦੋਂ ਮਤਲਬ ਅਹ, ਕਾਲਜ ਛੱਡ ਕੇ ਗਏ ਤੇ ਜੀ ਉਹਨਾਂ ਦਾ ਵਿਆਹ ਹੋਇਆ, ਸਾਨੂੰ ਦਾਖਲਾ ਨਾ ਮਿਲਿਆ, ਲੇਟ ਹੋ ਗਏ ਤਿੰਨ ਚਾਰ ਜਾਣੇ ਅਸੀਂ। ਮੈਂ ਉਹਨਾਂ ਇਹਨਾਂ ਨੂੰ ਪਹਿਲੀ ਵਾਰ ਲੈਣ ਗਿਆ ਸੀਗਾ ਇਹ ਇੱਥੇ ਆਪਣੇ ਮੰਗਵਾਲ, ਉੱਥੇ ਜਾ ਕੇ ਮਿਲਿਆ ਮੈਂ। ਮੈਨੂੰ ਕਹਿੰਦੇ ਵੀ ਚੱਲ ਉੱਥੇ ਤੂੰ, ਮੈਂ ਆਉਣਾ। ਆਨੰਦ ਕਿਸ਼ੋਰ ਪ੍ਰਿੰਸੀਪਲ ਸੀ ਇੱਥੇ। ਇਲੈਕਸ਼ਨ ਦੇ ਵਿੱਚ ਹਰ ਇੱਕ ਥਾਂ ਤੇ ਮੈਂ ਇਹਨਾਂ ਨਾਲ ਖੜ੍ਹਾ। ਉਸ ਤੋਂ ਬਾਅਦ ਉਹ ਹੋਈ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਇੱਕ ਸਾਥੀ ਵਿਛੜ ਗਿਆ ਜੀ?
ਇਸ ਤਰ੍ਹਾਂ ਦੇਖਣਾ ਕੀ ਹੈ ਜੀ, ਫਿਰ ਸਾਡਾ ਜਹਾਨ ਹੀ ਉੱਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਹੋ ਤੇ ਦੇਖਣਾ ਤਾਂ ਇਹ ਹੈਗਾ ਜੀ, ਹੁਣ ਸਾਡੇ ਕੋਲ ਕੁਝ ਨਹੀਂ ਰਿਹਾ। ਇਹ ਇਹ ਲੱਗਦਾ ਹੈ ਜਿਵੇਂ ਅਸੀਂ ਸੁੰਨੇ ਹੋ ਗਏ ਹੋ। ਹਾਂ, ਬਸ ਅਸੀਂ ਵਾਹਿਗੁਰੂ ਨੂੰ ਜੋ ਭਾਣਾ ਉਹ ਕੀਤਾ ਉਹ ਮਨਜ਼ੂਰ ਹੈਗਾ। ਇਹ ਜਾਣਾ ਸਾਰਾ ਨਹੀਂ ਹੈ, ਇਹ ਤੁਰ ਕੇ ਵੀ ਚਲੋ ਭੋਗ ਦੇ ਆਪਣੀ ਉਮਰ ਭੋਗ ਕੇ ਵਧੀਆ। ਅ- ਅਕਸਰ ਇਹਨਾਂ ਦਾ ਬਹੁਤ ਹੀ ਵਧੀਆ ਰਿਹਾ।
ਚਮਕੌਰ ਸਿੰਘ ਜੀ, ਸਾਬਕਾ ਮੈਂਬਰ।
ਅਹ ਕਿਹੜਾ ਪਿੰਡ ਆ?
ਉਭਾਵਾਲ ਜੀ।
ਕੀ ਕਹਿਣਾ ਚਾਹੋਗੇ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਤੁਹਾਡੇ ਪਿੰਡ ਦੇ ਨਿਵਾਸੀ ਸੀ?
ਉਹਦਾ ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪ- ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ, ਅਤੇ ਬਹੁਤ ਵਧੀਆ ਉਹਨਾਂ ਨੇ ਰਾਜਨੀਤੀ ਕਰੀ ਹੈ। ਪਿੰਡ ਦੀ ਸਰਪੰਚ ਤੋਂ ਲੈ ਕੇ ਮੰਤਰੀ, ਕੇਂਦਰੀ ਮੰਤਰੀ ਤੱਕ ਪਹੁੰਚ ਗਏ, ਅਤੇ ਢੀਂਡਸਾ ਸਾਹਿਬ ਦਾ ਇਹੀ ਦਰਵਾਜ਼ਾ, ਇੱਥੇ ਹੀ ਪਲੇ ਹੋਏ ਨੇ, ਬੜੇ ਹੋਏ ਨੇ, ਹੈ ਨਾ, ਇੱਥੇ ਹੀ ਸਾਰਾ ਕੁਛ ਇੱਥੋਂ ਇਹਨਾਂ ਨੇ ਸਿੱਖਿਆ, ਸਰਪੰਚੀ ਤੋਂ ਲੈ ਕੇ ਐਮਪੀ ਤੱਕ ਪਹੁ- ਪਹੁੰਚ ਗਏ ਸਮਝ ਲਓ ਜੀ।
ਅਹ ਪਤਾ ਲੱਗਿਆ ਜੋ ਜਾਣਕਾਰੀ ਦੇ ਮੁਤਾਬਕ ਅੱਜ ਵੀ ਪਰਮਿੰਦਰ ਢੀਂਡਸਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਵੋਟ ਇਸੇ ਪਿੰਡ ਵਿੱਚ ਚੱਲਦੀ ਹੈ।
ਬਾਕੀ ਉਹਨਾਂ ਦੀ ਵੋਟ ਸਾਰੇ ਪਰਿਵਾਰ ਦੀ ਇੱਥੇ ਹੀ ਹੈ ਜੀ ਹਾਲੇ ਤੱਕ ਵੀ। ਨਹੀਂ ਆਮ ਐਮ ਐਲ ਏ ਕੋਈ ਬਣ ਜਾਂਦਾ ਹੈ, ਸੰਗਰੂਰ ਲੈ ਜਾਂਦੇ ਨੇ ਵੋਟਾਂ ਆਪਦੀਆਂ। ਉਹਨਾਂ ਦੀ ਵੋਟ ਇੱਥੇ ਹੀ ਬਣੀ ਹੋਈ ਹੈਗੀ, ਵੋਟ ਆਪਦੀ ਇੱਥੇ ਹੀ ਪਾ ਕੇ ਜਾਂਦੇ ਨੇਗੇ। ਸਾਰੇ ਇਲੈਕਸ਼ਨ ਇੱਥੇ ਨਹੀਂ। ਆਮ ਕੋਈ ਮਾ- ਮਾੜਾ ਜਿਹਾ ਐਮ ਐਲ ਏ ਬਣ ਜਾਂਦਾ, ਸ਼ਹਿਰ ਜਾ ਕੇ ਪਾ ਜਾਂਦਾ, ਉੱਥੇ ਆਪਦੇ ਵੋਟਾਂ ਲੈ ਜਾਂਦੇ ਨੇ। ਇਹ ਆਪਦੇ ਪਿੰਡ ਨਾਲ ਜੁੜੇ ਹੋਏ ਨੇ ਹੁਣ ਤੱਕ ਵੀ ਜੀ।
ਅਹ, ਅਹ, ਪਿੰਡ ਦੇ ਮੰਤਰੀ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਕਿੰਨਾ ਕੁ ਵਿਕਾਸ ਕੀਤਾ?
ਪਿੰਡ ਦਾ ਕੰਮ ਤਾਂ ਬਹੁਤ ਕਰਵਾਇਆ ਹੈਗਾ ਤੇ ਸਾਰੇ ਕੰਮ 'ਚ ਟੈਂਕੀਆਂ ਬਣੀਆਂ, ਬਾਕੀ ਹੋਰ ਜਿਹੜੇ ਨਿੱਕੇ ਮੋਟੇ ਕੰਮ ਨੇ ਸਭ ਬਣੇ ਹੋਏ ਨੇ ਇੱਥੇ।
ਅਹ, ਪਿੰਡ ਦੇ ਵਿੱਚ ਸੋਗ ਦਾ ਬਹੁਤ ਮਾਹੌਲ ਹੈ।
ਬਹੁਤ ਬਹੁਤ ਜ਼ਿਆਦਾ ਗਮਗੀਨ ਹੈ ਜੀ ਪਿੰਡ ਦੇ ਵਿੱਚ ਸਾਰਿਆਂ ਨੂੰ, ਜਿਹੜੇ ਜਿੰਨੇ ਹਾਂ ਹਾਂ ਦੇ ਸਭ ਦੇ ਚਿਹਰੇ ਡਿੱਗੇ ਪਏ ਨੇ ਸਾਰੇ।
ਕੱਲ ਨੂੰ ਉਹਨਾਂ ਦਾ ਸੰਸਕਾਰ ਹੋਣਾ, ਕਿਸ ਜਗ੍ਹਾ ਹੋਣਾ, ਉਹਨਾਂ ਦੀ ਜੱਦੀ ਜ਼ਮੀਨ ਹੈ?
ਉਹਨਾਂ ਦਾ ਉਹਨਾਂ ਦਾ ਸੰਸਕਾਰ ਜੀ, ਉਹਨਾਂ ਦਾ ਜਿਹੜਾ ਜੱਦੀ ਵਾਹਨ ਹੈ ਜੀ ਆਪਦਾ ਆਪਦਾ ਹੁਣ ਵੀ ਜੱਦੀ ਵਾਹਨ ਹੈ ਜੀ, ਉਹ ਤੇ ਜੱਦੀ ਵਾਹਨ ਦੇ ਵਿੱਚ ਉੱਥੇ ਕਰਨਗੇ ਜੀ ਸਾਰੇ, ਤਿੰਨ ਵਜੇ ਕਰਨਗੇ ਜੀ ਕੱਲ੍ਹ ਨੂੰ।